babushahi ਦੇਖ ਰਹੇ ਹੋ ਤੁਸੀਂ। ਅੱਜ BJP Punjab ਵੱਲੋਂ ਇੱਕ ਬੜੀ ਅਹਿਮ ਮੀਟਿੰਗਾਂ ਦਾ ਜਿਹੜਾ ਦੌਰ ਆ, ਉਹ ਸ਼ੁਰੂ ਕੀਤਾ ਗਿਆ। ਮੀਟਿੰਗ ਅ, ਜਿਹੜੀ ਇਹ ਸ਼ੁਰੂ ਹੋ ਚੁੱਕੀ ਹੈ। ਦੱਸ ਦਈਏ ਕਿ ਅ, ਲੋਕ ਸਭਾ ਚੋਣਾਂ ਜਿਹੜੀਆਂ ਹੋ ਕੇ ਹਟੀਆਂ ਨੇ ਤੇ ਉਸ 'ਚ ਪੰਜਾਬ 'ਚ ਬੀਜੇਪੀ ਦੀ ਜਿਸ ਤਰ੍ਹਾਂ ਦੀ ਪਰਫਾਰਮੈਂਸ ਰਹੀ ਹੈ, ਅ, ਉਹਦੇ ਤੇ ਮੰਥਨ ਜਿਹੜਾ ਉਸ ਮੀਟਿੰਗ 'ਚ ਕੀਤਾ ਜਾਊਗਾ। ਸੋ ਜਿੰਨੇ ਵੀ ਕੈਂਡੀਡੇਟ ਸੀਗੇ ਬੀਜੇਪੀ ਦੇ, ਅ, ਉਹ ਸਾਰੇ ਇੱਥੇ ਪਹੁੰਚੇ ਨੇ। ਹੋਰ ਵੀ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਹੈਗੀ ਹੈ, ਉਹ ਵੀ ਅੱਜ BJP Punjab ਦਾ ਜਿਹੜਾ ਆਫਿਸ ਹੈ, ਇੱਥੇ ਪਹੁੰਚੀ ਹੋਈ ਹੈ। ਸੋ ਤਮਾਮ ਜਿਹੜੇ ਚਿਹਰੇ ਨੇ ਜਿਹੜੇ ਲੋਕ ਸਭਾ ਚੋਣਾਂ 'ਚ ਨਹੀਂ ਜਿੱਤ ਪਾਏ, ਕਿਉਂਕਿ ਬੀਜੇਪੀ ਦੱਸਦੀ ਹੈ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਪਹਿਲੀ ਵਾਰ ਲੋਕ ਸਭਾ ਚੋਣਾਂ ਅ, ਅ, ਜਿਹੜੀਆਂ ਲੜੀ ਸੀ ਤੇ ਪਰ ਇੱਕ ਵੀ ਸੀਟ ਜਿੱਤਣ 'ਚ ਕਾਮਯਾਬ ਨਹੀਂ ਹੋਈ। Ravneet Bittu, ਜਿਨ੍ਹਾਂ ਨੂੰ ਅ, ਹਾਰਨ ਤੋਂ ਬਾਅਦ ਵੀ ਮਿਨਿਸਟਰ ਆਫ ਸਟੇਟ ਬਣਾ ਦਿੱਤਾ ਗਿਆ ਤੇ ਆਪਣੇ ਅ, ਬਿਆਨਾਂ ਨੂੰ ਲੈ ਕੇ ਉਹ ਚਰਚਾ 'ਚ ਨੇ, ਉਹ ਵੀ ਪਹੁੰਚੇ ਨੇ। ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਆਮ ਆਦਮੀ ਪਾਰਟੀ ਛੱਡ ਕੇ ਆਏ ਬੀਜੇਪੀ 'ਚ, ਉਹ ਵੀ ਇੱਥੇ ਪਹੁੰਚੇ ਨੇ। ਸੋਮ ਪ੍ਰਕਾਸ਼, ਜਿਹੜੇ ਇਸ ਤੋਂ ਪਹਿਲਾਂ ਮਿਨਿਸਟਰ ਰਹਿ ਚੁੱਕੇ ਨੇ ਅ, ਯੂਨੀਅਨ ਗਵਰਨਮੈਂਟ 'ਚ, ਉਹ ਵੀ ਇੱਥੇ ਪਹੁੰਚੇ ਨੇ। ਤੇ ਇਹਨਾਂ ਤੋਂ ਇਲਾਵਾ ਸੁਭਾਸ਼ ਸ਼ਰਮਾ ਹੋਣ ਤੇ ਹੋਰ ਜਿਹੜੇ ਵੀ ਕੈਂਡੀਡੇਟ ਸੀਗੇ, Arvind Khanna ਹੋਣ, ਉਹ ਸਾਰੇ ਇੱਥੇ ਪਹੁੰਚੇ ਆ ਤੇ ਅ, ਜਿਹੜੀ ਹੈ ਮੰਥਨ ਕੀਤਾ ਜਾਊਗਾ। ਅੱਜ ਪੂਰੇ ਦਿਨ ਮੀਟਿੰਗਾਂ ਦਾ ਦੌਰ ਜਿਹੜਾ ਜਾਰੀ ਰਹੂਗਾ ਤੇ ਇਸ 'ਚ ਚਰਚਾ ਜਿਹੜੀ ਹੈ ਹੁਣ ਫਿਊਚਰ ਪਲੈਨਿੰਗ ਨੂੰ ਲੈ ਕੇ ਵੀ ਹੋਊਗੀ ਕਿ ਅ, ਵੀਹ ਸੌ ਸਤਾਈ ਵਿਧਾਨ ਸਭਾ ਚੋਣਾਂ ਕਿਵੇਂ ਲੜਨੀਆਂ, ਉਸ ਤੋਂ ਪਹਿਲਾਂ ਕਾਰਪੋਰੇਸ਼ਨ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ ਮਿਊਨਿਸਪੈਲਿਟੀਜ਼ ਦੀਆਂ, ਅ, ਉਹ ਕਿਵੇਂ ਲੜਨੀਆਂ। ਸੋ ਉਹਨਾਂ ਸਾਰਿਆਂ ਬਾਰੇ ਜਿਹੜਾ ਬੀਜੇਪੀ ਹੈ ਅੱਜ ਚਰਚਾ ਕਰਨ ਜਾ ਰਹੀ ਹੈ।
ਅੱਜ ਮੀਟਿੰਗ ਦੇ ਵਿੱਚ ਖਾਸ ਮੁੱਦੇ ਕਿਹੜੇ ਰੱਖੇ ਜਾਣਗੇ, ਕਿਉਂਕਿ ਇਲੈਕਸ਼ਨਸ ਜਿਵੇਂ ਤੁਹਾਨੂੰ ਐਲਾਨ ਕਰ ਦਿੱਤੇ?
ਬਸ ਜੀ, ਜਿਮਨੀ ਚੋਣ ਨੂੰ ਲੈ ਕੇ ਪਲਾਨਿੰਗ ਕਰਾਂਗੇ, ਨਾਲ ਜਿਹੜੀਆਂ ਕੁਝ ਕਮੀਆਂ ਰਹੀਆਂ ਉਹ ਡਿਸਕਸ ਕਰਾਂਗੇ, ਉਹਨਾਂ ਨੂੰ ਦੂਰ ਕਰਾਂਗੇ।
ਵੋਟ ਸ਼ੇਅਰ ਤਾਂ ਲਗਾਤਾਰ ਵਧਿਆ ਹੈ ਜੀ।
ਰਿੰਕੂ ਜੀ, ਦੁਬਾਰੇ ਸ਼ੀਤਲ ਦੁਬਾਰੇ ਸ਼ੀਤਲ ਅੰਗੁਰਾਲ ਹੋਰਾਂ ਨੂੰ ਇੱਥੇ ਮੌਕਾ ਦਿੱਤਾ ਜਾਊਗਾ ਜਾਂ ਇਹਦੇ ਤੇ ਵੀ ਹਜੇ ਸਸਪੈਂਸ ਬਣਿਆ?
ਦੇਖੋ, ਗੱਲ ਹੈ ਕਿ ਕਮਿਟਮੈਂਟ ਤਾਂ ਉਹਨਾਂ ਨਾਲ ਸੀਗੀ, ਬਟ ਫਿਰ ਵੀ ਆਖਰੀ ਫੈਸਲਾ ਜਿਹੜਾ ਪਾਰਟੀ ਹਾਈ ਕਮਾਂਡ ਨੇ ਕਰਨਾ।
ਮੈਮ, ਰੁਕ ਜਾਓ ਦੋ। ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਦੇਣੀ ਚਾਹੀਦੀ, ਉਹਨਾਂ ਨੂੰ ਦੇਣੀ ਚਾਹੀਦੀ, ਸਟਰੋਂਗ ਕੈਂਡੀਡੇਟ ਨੇ?
ਦੇਖੋ, ਜਿਹੜੇ ਅ, ਬੰਦਾ ਪਾਰਟੀ ਛੱਡ ਕੇ ਐਮਐਲਏ ਤੋਂ ਰਿਜ਼ਾਈਨ ਕਰਕੇ ਆਇਆ, ਪਹਿਲਾ ਹੱਕ ਉਹਦਾ ਬਣਦਾ।
ਜੀ ਮੈਮ, ਜਿਵੇਂ ਇਲੈਕਸ਼ਨਸ ਨੂੰ ਲੈ ਕੇ ਕਿਹੜੀਆਂ ਪਲੈਨਿੰਗਸ ਖਾਸ ਤੌਰ ਦੇ ਉੱਪਰ ਕੀਤੀਆਂ ਜਾਣਗੀਆਂ, ਕਿਹੜੀਆਂ ਕਮੀਆਂ ਪੰਜਾਬ 'ਚ ਰਹਿ ਗਈਆਂ, ਹੁਣ ਉਹਨਾਂ ਨੂੰ ਪੂਰਾ
ਬਿਲਕੁਲ। ਵੀ ਦੇਖਿਆ ਜਾਵੇ ਅਹ, ਜਿਵੇਂ ਤੁਸੀਂ
ਨਹੀਂ, ਐਕਚੁਅਲੀ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਏਜੰਡਾ ਨਹੀਂ ਕੋਈ ਆਇਆ ਸਾਨੂੰ।
ਜਾਣਾ?
ਸਾਡੀ ਮੀਟਿੰਗ ਬੁਲਾਈ ਗਈ ਹੈ, ਏਜੰਡਾ ਹਲੇ ਮੀਟਿੰਗ ਦੇ ਦੌਰਾਨ ਪਤਾ ਲੱਗੂਗਾ ਵੀ ਕੀ ਹੈਗਾ।
ਅਹ, ਵੱਡੇ ਤੌਰ ਤੇ ਕੀ ਚੀਜ਼ ਦੇਖਦੇ ਹੋ ਤੁਸੀਂ ਕਿ ਜੋ ਹਾਲਾਂਕਿ ਚਲੋ ਤੁਸੀਂ ਪਹਿਲੀ ਵਾਰ ਪਾਰਟੀਸਪੇਟ ਕਰਿਆ ਸੀਗਾ, ਅਹ, ਜੋ ਲੋਕਾਂ ਨੇ ਮਤ ਦਿੱਤਾ, ਖੁਸ਼ ਹੋ ਉਸ ਤੋਂ, ਸੈਟੀਸਫਾਈ ਹੋ?
ਹਾਂ, ਖੁਸ਼ ਹਾਂ ਜੀ। ਵੋਟ ਪ੍ਰਤੀਸ਼ਤ ਸਾਡਾ ਵਧਿਆ, ਕਾਫੀ ਵਧਿਆ, ਸੋ ਖੁਸ਼ ਹਾਂ।
ਦੂਜੇ ਪਾਸੇ ਦੇਖੀਏ ਜੀ, ਅਕਾਲੀ ਦਲ ਮਲੂਕਾ ਸਾਹਿਬ ਹੋਰਾਂ ਤੇ ਉਹਨਾਂ ਨੂੰ ਜਿਵੇਂ ਹਟਾਤਾ ਜਿਹੜੇ ਪਹਿਲਾਂ ਅਹ, ਕਮੇਟੀ ਦੇ ਵਿੱਚ ਸੀਗੇ, ਲੱਗਦਾ ਵੀ ਕਾਰਵਾਈ ਉਧਰ ਨੂੰ ਵੀ ਵੱਧਦੀ ਦਿਖਦੀ ਹੈ।
ਨਹੀਂ, ਉਹ ਉਸ ਪਾਰਟੀ ਦਾ ਮਸਲਾ ਹੈ ਜੀ, ਬੀਜੇਪੀ ਦਾ ਮਸਲਾ ਨਹੀਂ ਹੈਗਾ।
ਉਹ ਆ ਸਕਦੇ ਨੇ ਇੱਧਰ ਨੂੰ ਵੈਸੇ ਬੀਜੇਪੀ ਕਰਨੀ ਨੂੰ?
ਲਿਆ ਸਕਦੇ ਉਹੀ।
ਉਹ ਤੁਸੀਂ ਉਹਨਾਂ ਨੂੰ ਪੁੱਛੋ। ਹਾਂਜੀ।
ਤੇ ਬਿਲਕੁਲ ਅੱਜ ਚਰਚਾ ਨੇ।
ਬਿਲਕੁਲ, ਅ, ਲਗਾਤਾਰ।
ਚੋਣਾਂ ਦੇ ਬਾਰੇ ਸਮੀਖਿਆ ਲਈ ਮੀਟਿੰਗ ਬੁਲਾਈ ਗਈ ਹੈ।
ਤੁਸੀਂ ਵੀ ਸਾਲ ਦਾ ਤੁਸੀਂ
ਇਹਨੂੰ ਵਿਸਤਾਰ ਨਾਲ ਡਿਸਕਸ ਕਰਾਂਗੇ।
ਹਾਂਜੀ।
That's all.
ਕਾਰਨ ਕੀ ਲੱਗਦਾ ਮੈਮ, ਹਾਰ ਦਾ ਸਾਹਮਣਾ ਕਰਨਾ ਪੈ ਗਿਆ?
ਮੈਂ ਡਿਸਕਸ ਕਰਾਂ।
ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਸੀਗਾ, ਇਹ ਕਾਰਨ ਸੀਗਾ, ਕੋਈ ਹੋਰ ਕਾਰਨ ਲੱਗਦੇ ਨੇ?
ਕਾਰਨ ਕੋਈ ਨਹੀਂ ਹੁੰਦਾ, ਇਲੈਕਸ਼ਨ ਲੜੀ ਜਾਂਦੀ, ਜ਼ੋਰ ਨਾਲ ਲੜੀ ਜਾਂਦੀ ਆ, ਜਿੱਤ ਹਾਰ ਤਾਂ ਹੈ ਹੀ ਹੈ।
ਹਾਂ,
ਉਹਦਾ ਸਮੀਕਰਨ ਕਰਾਂਗੇ।
ਬਿਲਕੁਲ।
ਹਾਂ, ਬੈਠ ਕੇ ਮੀਟਿੰਗ ਰੱਖੀ ਹੈ।
ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਭਾਜਪਾ ਦੇ ਦਫ਼ਤਰ ਦੀਆਂ ਦਿਖਾ ਰਹੇ ਹਾਂ। ਕਰਕੇ ਤਮਾਮ ਜਿਹੜੇ ਨੇ ਭਾਜਪਾਈ ਜਿਹੜੇ ਲੀਡਰ ਨੇ ਉਹ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਹੋਰ ਜਿਹੜੇ ਸਾਹਮਣਾ ਕਰਨਾ ਪਿਆ, ਪਰ ਵੋਟ ਪਰਸੈਂਟ ਜਿਹੜੀ ਵੱਧ ਗਈ।
ਇਲੈਕਸ਼ਨ ਹੈ, ਇੱਥੇ ਹੁੰਦੀ ਰਹਿੰਦੀ ਹੈ ਗੱਲ, ਹਾਰ ਜਿੱਤ ਹੁੰਦੀ ਰਹਿੰਦੀ ਹੈ।
ਹੂੰ ਹੂੰ
ਬਹੁਤ ਅ, ਇਹਨਾਂ ਨੇ ਬਹੁਤ ਅ, ਸਾਜ਼ਿਸ਼ਾਂ ਕੀਤੀ ਸੀ, ਖਾਸ ਕਰਕੇ ਸਾਡੇ ਇਲਾਕੇ ਦੇ ਵਿੱਚ ਇਹ ਜੋ ਯੂਨੀਅਨਸ ਨੂੰ ਅੱਗੇ ਕਰਕੇ, ਜਥੇਬੰਦੀਆਂ ਨੂੰ ਅੱਗੇ ਕਰਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਲੋਕਾਂ ਨੇ ਫਿਰ ਵੀ ਭਾਰਤੀ ਜਨਤਾ ਪਾਰਟੀ ਦੇ ਪ੍ਰਾਈਮ ਮਿਨਿਸਟਰ ਸਾਹਿਬ ਦੇ ਜੋ ਕੰਮ ਹੈ ਉਹਨਾਂ ਨੂੰ ਸਵੀਕਾਰ ਕੀਤਾ ਔਰ ਵੋਟਾਂ ਪਾਈਆਂ। ਭਾਰਤੀ ਜਨਤਾ ਪਾਰਟੀ ਦੀ ਵੋਟ ਸ਼ੇਅਰ ਵਧੀ ਹੈ ਪੰਜਾਬ ਦੇ ਵਿੱਚ।
ਸੰਗਰੂਰ ਗੜ੍ਹ ਕਿਹਾ ਜਾਂਦਾ ਸੀ ਆਮ ਆਦਮੀ ਪਾਰਟੀ ਦਾ, ਉਹ ਇੱਕ ਵੱਡੇ ਮਾਰਜਨ ਜਿੱਤਿਆ ਮੀਤ ਹੇਅਰ, ਕੀ ਕਹੋਗੇ?
ਕਿਹੜੀਆਂ ਜਥੇਬੰਦੀਆਂ ਸੀ ਖੰਨਾ ਜਿਹੜੀਆਂ ਅੱਗੇ ਲੈ ਕੇ ਆਂਦੀਆਂ?
ਨਹੀਂ, ਠੀਕ ਹੈ, ਗੜ੍ਹ ਹੈਗਾ, ਪਰ ਉਹਨਾਂ ਨੂੰ ਡੈਂਟ ਵੀ ਪਿਆ ਹੈ। ਭਾਰਤੀ ਜਨਤਾ ਪਾਰਟੀ ਦਾ ਵੋਟ ਸ਼ੇਅਰ ਵਧਿਆ ਔਰ ਅੱਗੇ ਵੀ ਵਧੇਗਾ। ਹੁਣ ਸਤਾਈ ਦੀ ਤਿਆਰੀ ਹੋ ਰਹੀ ਹੈ ਪਾਰਟੀ ਦੀ ਤੇ ਮੈਨੂੰ ਲੱਗਦਾ ਹੈ ਸਤਾਈ ਦੇ ਵਿੱਚ ਆਪਾਂ ਬਹੁਤ ਚੰਗਾ ਪ੍ਰਦਰਸ਼ਨ ਕਰਾਂਗੇ।
ਸੋ ਕਿੱਥੇ ਕੁ, ਅ, ਕਿਹੜੇ ਮੁੱਦੇ ਪੈਂਡਿੰਗ ਰਹਿ ਗਏ ਸੀ ਜਿਨ੍ਹਾਂ ਕਰਕੇ ਵੋਟ ਸ਼ੇਅਰ ਵਧਿਆ ਤਾਂ ਹੈ ਪਰ ਸੀਟ ਨਹੀਂ ਲੈ ਕੇ ਗਏ?
ਵੋਟ ਸ਼ੇਅਰ ਦਾ ਅਸਰ ਹੈ ਜਿਮਨੀ ਚੋਣਾਂ 'ਚ ਦੇਖਣ ਨੂੰ ਮਿਲੇਗਾ?
ਸੋ ਹੁਣ ਜਿਹੜੇ ਉਹਨਾਂ ਮੁੱਦਿਆਂ ਨੂੰ ਅੱਗੇ ਲੈ ਕੇ ਜਾਓਗੇ?
ਇਹ ਦੇਖੋ, ਮਾਹੌਲ ਬਣਾਉਣ ਦੀ ਗੱਲ ਹੈ ਕਿ ਹਾਲੇ ਤਾਂ ਦੋ ਸਾਲ ਹੀ ਹੋਏ ਹੈ ਭਾਰਤੀ ਜਨਤਾ ਪਾਰਟੀ ਨੂੰ ਅਹ, ਪੰਜਾਬ, ਸਮੁੱਚੇ ਪੰਜਾਬ ਦੇ ਵਿੱਚ ਆਪਣੇ ਆਪ ਅਹ, ਜਦ ਤੋਂ ਆਪਾਂ ਸ਼ੁਰੂ ਕੀਤਾ ਆਪਣੇ ਆਪ ਅਹ, ਆਪਣੇ ਦਮ ਤੇ, ਆਪਣੇ ਸਟਰੈਂਥ ਤੇ ਲੜਨ ਦਾ, ਇਹਦਾ ਟਾਈਮ ਲੱਗਦਾ ਹੈ। ਤੇ ਹੁਣ ਅਹ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ, ਪੰਚਾਇਤਾਂ ਦੀ ਚੋਣ ਆਣੀ ਹੈ, ਉਹਦੇ ਨਾਲ ਸਾਡੇ ਪਿੰਡਾਂ ਦੇ ਵਿੱਚ ਧੜੇ ਵੀ ਬਣਨੇ ਹੈ, ਉਹਦੇ ਨਾਲ ਤਾਕਤ ਵੀ ਮਿਲਣੀ ਹੈ ਤੇ ਇਸ ਕਰਕੇ ਅਹ, ਕੰਮ ਜਾਰੀ ਹੈ ਔਰ ਸਤਾਈ ਦੇ ਵਿੱਚ
ਤੁਸੀਂ ਕਹਿ ਰਹੇ ਹੋ ਧੜੇ ਬਣਨਗੇ, ਧੜੇ ਕਿਸਾਨਾਂ 'ਚ ਵੀ ਬਣਨਗੇ, ਇਹਦਾ ਮਤਲਬ ਕੁਝ ਕਿਸਾਨ ਹੈਗੇ ਜਿਹੜੇ ਬੀਜੇਪੀ ਦੇ ਨਾਲ ਵੀ ਹੈਗੇ ਆ?
ਮੈਂ ਕਿਹਾ ਕਿ ਪਾਰਟੀ ਆਮ ਕਿਸਾਨ ਜੋ ਹੈਗਾ, ਜੋ ਗਰੀਬ ਕਿਸਾਨ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ, ਉਹ ਪ੍ਰਾਈਮ ਮਿਨਿਸਟਰ ਮੋਦੀ ਦੇ ਨਾਲ ਹੈ। ਇਹ ਥੋੜੇ ਬਹੁਤ ਜਥੇਬੰਦੀਆਂ ਹਨ ਜੋ ਮਾਹੌਲ ਖਰਾਬ ਕਰ ਰਹੇ, ਹੋਰ ਕੁਝ ਨਹੀਂ ਹੈ। ਆਪ ਲੋਕ ਜ਼ਿਆਦਾ ਹੀ ਇਹ ਜਥੇਬੰਦੀਆਂ ਨੂੰ ਕਿਸਾਨ ਕਿਸਾਨ ਕਹੀ ਜਾ ਰਹੇ ਹੋ, ਕਿਸਾਨ ਨਹੀਂ ਹੈ, ਇਹ ਜਥੇਬੰਦੀਆਂ ਹਨ ਜਿਹੜਾ ਨੇ
ਜਥੇਬੰਦੀਆਂ ਹੈਗੀਆਂ ਜਿਹੜੇ ਕਾਰਨ ਨੇ ਹਾਰ ਦਾ ਦਾ ਬੀਜੇਪੀ ਦੀ?
ਨਹੀਂ, ਜ- ਜਥੇਬੰਦੀ ਮੈਂ ਨਹੀਂ ਕਹਿ ਰਿਹਾ, ਮੈਂ ਮਾਹੌਲ ਦੀ ਗੱਲ ਕਰ ਰਿਹਾ, ਮੈਂ ਮਾਹੌਲ ਦੀ ਗੱਲ ਕਰ ਰਿਹਾ। ਬਹੁਤ ਸਾਰੀ ਚੀਜ਼ਾਂ ਅੱਜ ਮੀਟਿੰਗ ਬੁਲਾਈ ਹੈ ਰੂਪਾਣੀ ਸਾਹਿਬ ਨੇ, ਜਾਖੜ ਸਾਹਿਬ ਨੇ, ਤੇ ਉਹਦੇ ਉੱਤੇ ਅ, ਚਰਚਾ ਹੋਣੀ ਹੈ, ਪਰ ਮੈਨੂੰ ਜੋ ਲੱਗ ਰਿਹਾ ਮਾਹੌਲ ਅੱਛਾ ਹੈ, ਭਾਰਤੀ ਜਨਤਾ ਪਾਰਟੀ ਅੱਗੇ ਵਧ ਰਹੀ ਹੈ ਔਰ ਬਹੁਤ ਤਰੀਕੇ ਨਾਲ ਕੰਮ ਕਰ ਰਹੀ ਹੈ।
ਤੁਹਾਨੂੰ ਲੱਗਦਾ ਵੀ ਜਿਵੇਂ ਕਿਸਾਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਹ ਕਹਿੰਦੇ ਸਾਡੇ ਕਰਕੇ ਬੀਜੇਪੀ ਨੂੰ ਵੱਡੀ ਹਾਰ ਦੇਖਣੀ ਪਈ, ਕਈ ਵੱਡੇ ਬੀਜੇਪੀ ਦੇ ਚਿਹਰੇ ਵੀ ਨੇ ਜਿਨ੍ਹਾਂ ਨੇ ਮੰਨਿਆ ਵੀ ਹਾਂ ਉਹਦੇ ਕਰਕੇ ਹੀ ਹਾਰ ਦੇਖਣੀ ਪਈ, ਤੁਸੀਂ ਕਿਵੇਂ ਦੇਖਦੇ?
ਬਿਲਕੁਲ ਨਹੀਂ, ਮੈਂ ਇਸ ਗੱਲ ਨਾਲ ਸਹਿਮਤ ਨਹੀਂ। ਉਹਨਾਂ ਨੇ ਸਿਰਫ ਮਾਹੌਲ ਖਰਾਬ ਕੀਤਾ, ਉਹਨਾਂ ਦੇ ਕਰਕੇ ਕਿਸੇ ਦੀ ਹਾਰ ਜਿੱਤ ਨਹੀਂ ਹੋਈ। ਜੇ ਉਹਨਾਂ ਦੇ ਕੋਲ ਇੰਨੀ ਤਾਕਤ ਹੁੰਦੀ ਤਾਂ ਉਹ ਇਲੈਕਸ਼ਨ ਕਿਉਂ ਨਹੀਂ ਲੜ ਦਿੰਦੇ ਆਪ? ਇਹ ਤਾਂ ਸਿਰਫ ਮਾਹੌਲ ਖਰਾਬ ਕਰਨ ਦੀ ਗੱਲ ਹੈ। ਭਗਵੰਤ ਮਾਨ ਸਾਹਿਬ ਨਾਲ ਮਿਲੀ ਜੁਲੀ ਸਾਜ਼ਿਸ਼ ਚੱਲ ਰਹੀ ਹੈ ਤੇ ਇਹਦੇ ਵਿੱਚ ਹੋਰ ਕੋਈ ਗੱਲ ਨਹੀਂ।
ਜਿਮਨੀ ਚੋਣਾਂ 'ਚ ਵੋਟ ਸ਼ੇਅਰ ਕਿੰਨਾ ਕੁ ਪਲੱਸ
ਸੋ ਉਹਨਾਂ ਨੂੰ ਵੀ ਸੀਟਾਂ ਤਿੰਨ ਹੀ ਮਿਲੀਆਂ ਤੇਰਾਂ ਤੋਂ।
ਹਾਂ,
ਕੰਮ ਕਰੇ? ਵੋਟ ਸ਼ੇਅਰ ਹੈ ਜਿਹੜਾ ਉਹ ਜਿਮਨੀ ਚੋਣਾਂ 'ਚ ਕਿੰਨਾ ਕੁ ਪਲੱਸ?
ਹੁਣ ਦੇਖਦੇ ਹਾਂ ਜਿਮਨੀ ਚੋਣਾਂ ਦੇ ਇਹਨਾਂ ਨੇ ਹੁਣ ਡਿਸਾਈਡ ਕਰਨਾ ਕੀ ਹੋਣਾ ਹੈ ਤੇ ਦੇਖਦੇ ਹਾਂ ਹਾਲੇ ਕੀ।
ਸੀਟਾਂ ਤੇ ਉਹਨਾਂ ਨੂੰ ਵੀ ਤੇਰਾਂ ਚੋਂ ਤਿੰਨ ਹੀ ਮਿਲੀਆਂ।
ਹਾਂ, ਕਹਿੰਦੇ ਤੋਂ ਤੇਰਾਂ ਤੇ ਤੇਰਾਂ ਤੇ ਸੀ।
ਮੇਰਾ ਸਿਰ ਝੁਕਦਾ ਏ ਪੰਜਾਬ ਦੇ, ਦੇਸ਼ ਦੇ ਤੇ ਖਾਸ ਤੌਰ ਤੇ ਮੈਂ ਮੀਡੀਆ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ ਵੀ ਉਹ ਹਮੇਸ਼ਾ ਸੁਰਖੀਆਂ 'ਚ ਪੰਜਾਬ ਦੀ ਗੱਲ ਵੱਧ ਤੋਂ ਵੱਧ ਚੱਕਦੇ ਆ ਤੇ ਉਹੀ ਗੱਲਾਂ ਜਿਹੜੀਆਂ ਮੈਂ ਹੁਣ ਉਹਦਾ ਜਿੰਨਾ ਵੀ ਹੱਲ ਕਰ ਸਕੂੰਗਾ, ਜੋ ਵੀ ਕਰ ਸਕੂੰਗਾ ਕਰੂੰਗਾ, ਪਰ ਆਪਾਂ ਕੱਲੀ ਕੱਲੀ ਗੱਲ ਅੰਦਰ ਬਹਿ ਕੇ ਕਰਦੇ ਆ। ਅੱਜ ਪਹਿਲੇ ਬੀਜੇਪੀ ਸਾ ਜਿਹੜਾ ਉਹ ਆਇਆ ਏ ਤੇ ਜਾਖੜ ਸਾਹਿਬ ਜੀ ਤੇ ਸਾਰਾ ਜਿਹੜੀ ਸਾਡੀ ਦੀ ਬਾਡੀ ਆ ਉਹਨਾਂ ਨੂੰ ਤੇ ਅੱਜ ਤੇਰਾਂ ਦੇ ਤੇਰਾਂ ਕੈਂਡੀਡੇਟ ਨੇ, ਉਹਨਾਂ ਨਾਲ ਬਹਿ ਕੇ ਗੱਲਬਾਤ ਵੀ ਕਰਾਂਗੇ ਵੀ ਕਿਵੇਂ ਅੱਗੇ ਪੰਜਾਬ ਆ ਜਿਹੜਾ ਉਹ ਕਿਸ ਤਰੀਕੇ ਨਾਲ ਬੀਜੇਪੀ ਨੂੰ ਵੀ ਚਲਾਉਣਾ ਤੇ ਜਿਹੜੀ ਸਰਕਾਰ ਆ ਉਹ ਕਿਹੜੀ ਕਿਹੜੀ ਸਪੋਰਟ ਆ ਜਿਹੜੀ ਪੰਜਾਬ ਨੂੰ ਸੈਂਟਰ ਗਵਰਨਮੈਂਟ ਵੱਲੋਂ ਚਾਹੀਦੀ ਆ।
ਇਸ ਤੋਂ ਇਲਾਵਾ ਰਿਪਰੈਜ਼ੈਂਟ ਤੁਸੀਂ ਇਕਲੌਤੇ ਇਕਲੌਤੇ ਹੋ ਜਿਹੜੇ ਕਰੋਗੇ ਪੰਜਾਬ ਨੂੰ, ਉਹਦੇ ਲਈ ਕਿਸ ਤਰੀਕੇ ਰਿਪਰੈਜ਼ੈਂਟ ਕਰੋਗੇ?
सर, किसानों के लिए कुछ किसानों के लिए भी कुछ किया जाएगा सर? प्राथमिकता क्या रहेगी सर? प्राथमिकता क्या रहेगी? किसानों के लिए भी कुछ करने की कोशिश करेंगे आप?
ਮੈਨੂੰ ਮੈਨੂੰ ਅੰਦਰ ਜਾ ਲੈਣ ਦਿਓ, ਮੈਂ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਾਂਗਾ।